ਹਾਂਜੀ, ਹੁਣ ਤਾਂ ਦੇਖੋ ਰੋਡ ਵਧੀਆ ਬਣ ਗਈ ਸਾਰੀ ਤੇ ਗੰਗਾ ਨਦੀ ਦੇ ਉੱਪਰ ਦੀ ਪੁਲ ਬਣ ਕੇ ਜਾ ਰਿਹਾ। ਹਾਂਜੀ।
ਆਹ ਦੇਖੋ।
ਹਾਂ, ਗੰਗਾ ਨਦੀ ਇੱਧਰ ਸਾਰੇ।
ਉਹ ਜਹਾਜ਼ ਦੇਖੋ ਉੱਤੇ।
ਹਾਂ, ਤੇ ਹੁਣ ਤਾਂ ਪੁਲ ਬਣ ਗਿਆ ਸਾਰੇ ਇੱਥੇ। ਪਹਿਲਾਂ ਬੜਾ ਸ਼ਹਿਰ ਦੇ ਟ੍ਰੈਫਿਕ ਵਿੱਚ ਦੀ ਨਾ ਗੁਰਦੁਆਰਾ ਸਾਹਿਬ ਜਾਣਾ ਪੈਂਦਾ ਸੀ, ਗੁਰਦੁਆਰਾ ਹਾਂਡੀ ਸਾਹਿਬ, ਤਾਂ ਬਹੁਤ ਟਾਈਮ ਲੱਗਦਾ ਸੀਗਾ ਕਿਉਂਕਿ ਸ਼ਹਿਰ ਵਿੱਚ ਟ੍ਰੈਫਿਕ ਸੀ। ਗੁਰਦੁਆਰਾ ਸਾਹਿਬ ਵੀ ਕਾਫੀ ਦੂਰ ਆ, 25-26 ਕਿਲੋਮੀਟਰ ਦੀ ਬਾਟ ਆ ਮੇਨ ਗੁਰਦੁਆਰਾ ਪਟਨਾ ਸਾਹਿਬ ਹਰਮਿੰਦਰ ਜੀ ਤੋਂ। ਤੇ ਪਰ ਇਹ ਵਧੀਆ ਪੁਲ ਬਣ ਗਿਆ, ਹੁਣ ਤਾਂ ਬਹੁਤ ਘੱਟ ਟਾਈਮ ਲੱਗਦਾ ਹੋਣਾ।
ਗੰਗਾ 'ਚ ਪਾਣੀ ਹੁੰਦਾ ਨਹੀਂ ਹੁਣ ਭਈਆ?
ਘੱਟ ਆ ਪਾਣੀ ਹੁਣ, ਹੈਗਾ ਘੱਟ ਆ ਪਾਣੀ। ਆ ਦੇਖੋ, ਇੱਧਰ ਵੀ ਗੰਗਾ ਹੀ ਆ।
ਪਹਿਲੀ ਵਾਰੀ ਬਹੁਤ ਸੀਗਾ ਇੱਥੇ।
ਹੈਂ?
ਪਹਿਲੀ ਵਾਰੀ ਜਦੋਂ ਆਏ।
ਉਦੋਂ ਮੀਂਹ ਪਏ ਸੀ ਆਪਾਂ ਜੂਨ ਜੁਲਾਈ ਚ, ਬਾਰਿਸ਼ਾਂ ਹੋਈਆਂ ਹੋਈਆਂ ਸੀ ਉਦੋਂ, ਤਾਂ ਕਰਕੇ ਜ਼ਿਆਦਾ ਸੀਗਾ ਉਦੋਂ।
ਮੁੜ ਕੇ ਨਹੀਂ ਪਾਣੀ ਦੀ। ਮੇਰੇ ਝੱਗੇ ਦੀ ਤਰਪਾਈ ਉਤਰ ਗਈ, ਮੇਰਾ ਝੱਗਾ ਫਸ ਗਿਆ।
ਹਾਂ, ਤਰਪਾਈ ਕਰਾਂਗੇ, ਸੂਈ ਲੈ ਲਾਂਗੇ ਕਿਤੋਂ, ਉੱਥੋਂ ਮਿਲ ਜੂਗੀ।
ਰੀਲ ਮਿਲ ਗਈ, ਸੂਈ ਨਹੀਂ ਮਿਲੀ।
ਹੁਣ ਸ਼ਹਿਰ ਦੇ ਵਿੱਚ ਆ ਕੇ ਦੇਖੋ ਕਿੰਨਾ ਜ਼ਿਆਦਾ ਟ੍ਰੈਫਿਕ ਆ ਸ਼ਹਿਰ ਦੇ ਵਿੱਚ। ਸ਼ਹਿਰ ਤੇ ਆਉਣਾ ਪੈ ਗਿਆ ਨਾ ਕਿਉਂਕਿ ਗੁਰਦੁਆਰਾ ਸਾਹਿਬ ਜਾਣਾ ਸੀਗਾ, ਗੁਰਦੁਆਰਾ ਹਾਂਡੀ ਸਾਹਿਬ। ਹੈਂ? ਧਾਰ ਕੱਢੀ ਜਾਂਦਾ ਸੀ ਜੀ। ਪਹੁੰਚ ਗਏ ਜੀ ਗੁਰਦੁਆਰਾ ਹਾਂਡੀ ਸਾਹਿਬ। ਇਹ ਤਖਤ ਸ੍ਰੀ ਹਰਿਮੰਦਰ ਜੀ ਤੋਂ ਕਾਫੀ ਦੂਰ ਆ, ਇਹ 20 ਕਿਲੋਮੀਟਰ ਦੇ ਕਰੀਬ ਪੈਂਦਾ। ਥੋੜ੍ਹੇ ਬਹੁਤ ਵੱਧ ਘੱਟ ਹੁੰਦੇ ਹੋਣਗੇ ਕਿਲੋਮੀਟਰ। ਬਾਹਰੋਂ ਬਾਹਰ ਪੈ ਜਾਂਦਾ ਇਹ, ਦਾਨਾਪੁਰ ਚ ਪੈ ਜਾਂਦਾ ਇਹ। ਤੇ ਖਿਚੜੀ ਮਿਲਦੀ ਹੈ ਜੀ ਲੰਗਰ 'ਚ। ਜੀ ਚਾਹ ਦਾ ਲੰਗਰ ਛਕਣ ਲੱਗ ਗਏ ਜੀ ਹੁਣ। ਪਹਿਲਾਂ ਅਸੀਂ 2-3 ਸਾਲ ਪਹਿਲਾਂ ਜਦੋਂ ਪਹਿਲੀ ਵਾਰ ਆਏ ਸੀ ਨਾ, 3 ਸਾਲ ਹੋ ਗਏ, ਉਦੋਂ ਸੰਗਤ ਬਹੁਤ ਘੱਟ ਹੁੰਦੀ ਸੀਗੀ। ਹੁਣ ਬਹੁਤ ਜ਼ਿਆਦਾ ਸੰਗਤ ਆਉਣ ਲੱਗੀ, ਵਧੀਆ ਗੱਲ ਆ। ਸਾਰੇ ਗੁਰਦੁਆਰਾ ਸਾਹਿਬ ਹੀ, ਚਾਹੇ ਉਹ ਨੇੜੇ ਤੇੜੇ ਗੁਰਦੁਆਰਾ ਸਾਹਿਬ ਨੇ, ਸੁਨਾਰ ਟੋਲੀ ਹੋ ਗਿਆ, ਗਊ ਘਾਟ ਹੋ ਗਿਆ, ਕੰਗਣ ਘਾਟ, ਸਾਰੀ ਜਗ੍ਹਾ ਤੇ ਸੰਗਤ ਬਹੁਤ ਜ਼ਿਆਦਾ ਹੋਣ ਲੱਗ ਗਈ। ਬਹੁਤ ਚੰਗੀ ਗੱਲ ਆ, ਸੰਗਤ ਆਉਂਦੀ ਆ ਹੁਣ। ਜੀ ਪਹੁੰਚ ਗਏ ਜੀ ਗੁਰਦੁਆਰਾ ਹਾਂਡੀ ਸਾਹਿਬ। ਨਾਲ ਹੀ ਗੰਗਾ ਨਦੀ ਆ, ਦੇਖੋ ਕਿੰਨੀ ਦੂਰ ਤੱਕ ਆ, ਦੇਖੋ ਫੈਲੀ ਹੋਈ। ਬਹੁਤ ਏਰੀਆ ਗੰਗਾ ਦਾ ਵੀ।
ਸਾਰੇ ਪਵਿੱਤਰ ਕਰਨਗੀਆਂ, ਆਪ ਕਰਨਗੀਆਂ, ਉਹਨਾਂ ਦੀਆਂ ਸਾਰੇ ਮਨੋਕਾਮਨਾਵਾਂ
ਗੁਰਦੁਆਰਾ ਹਾਂਡੀ ਸਾਹਿਬ ਦੇ ਬਿਲਕੁਲ ਨਾਲ ਦੀ ਵਹਿੰਦੀ ਆ, ਦੇਖੋ ਇੱਥੇ। ਪਹਿਲਾਂ ਅਸੀਂ 3-4 ਸਾਲ ਪਹਿਲਾਂ ਜਦੋਂ ਆਏ ਸੀ ਨਾ, ਉਦੋਂ ਜੂਨ ਜੁਲਾਈ ਦੀਆਂ ਛੁੱਟੀਆਂ 'ਚ ਆਏ ਸੀ, ਉਦੋਂ ਪਾਣੀ ਬਹੁਤ ਸੀਗਾ ਇੱਥੇ ਗੁਰਦੁਆਰਾ ਸਾਹਿਬ ਦੇ ਉੱਪਰ ਤੱਕ, ਮਤਲਬ ਅੰਦਰ ਤੱਕ ਪਾਣੀ ਆਉਣ ਨੂੰ ਹੋਇਆ ਪਿਆ ਸੀ ਉਸ ਟਾਈਮ। ਦਰਸ਼ਨ ਹੋ ਗਏ ਜੀ, ਬਹੁਤ ਵਧੀਆ ਦਰਸ਼ਨ ਹੋਏ। ਤੇ ਹੁਣ ਜਾਵਾਂਗੇ ਗੁਰਦੁਆਰਾ ਸਾਹਿਬ ਗੁਰੂ ਕਾ ਬਾਗ, ਤੇ ਉਸ ਤੋਂ ਬਾਅਦ ਫਿਰ ਬਾਕੀ ਗੁਰਦੁਆਰਾ ਕੰਗਨ ਘਾਟ ਸਾਹਿਬ ਆ, ਉਹ ਬਿਲਕੁਲ ਨਾਲ ਹੀ ਆ ਦਰਬਾਰ ਸਾਹਿਬ ਦੇ, ਉੱਥੇ ਦਰਸ਼ਨ ਕਰਾਂਗੇ, ਉਹ ਪੈਦਲ ਹੀ ਕਰ ਲਾਂਗੇ। ਮਤਲਬ ਕਿ ਇਹਨਾਂ ਨੇ 600 ਰੁਪਏ ਲਿਆ ਹੁਣ ਆਟੋ ਦੇ ਵਿੱਚ ਸਾਡੇ ਤੋਂ। 600 ਰੁਪਏ ਦੇ ਵਿੱਚ ਚਾਰ ਗੁਰਦੁਆਰਾ ਸਾਹਿਬ ਲੈ ਕੇ ਜਾਣਗੇ ਇਹ, ਜਿਵੇਂ ਇੱਕ ਗੁਰਦੁਆਰਾ ਹਾਂਡੀ ਸਾਹਿਬ ਹੋ ਗਿਆ ਤੇ ਸੁਨਾਰ ਟੋਲੀ ਹੋ ਗਿਆ ਗੁਰਦੁਆਰਾ ਸਾਹਿਬ ਤੇ ਹਾਂਡੀ ਸਾਹਿਬ ਹੋ ਗਿਆ ਗੁਰਦੁਆਰਾ ਸਾਹਿਬ ਤੇ ਇੱਕ ਆਪਣਾ ਗਊ ਘਾਟ ਗੁਰਦੁਆਰਾ ਸਾਹਿਬ ਹੋ ਗਿਆ ਤੇ ਪਲੱਸ ਚੌਥਾ ਗੁਰਦੁਆਰਾ ਸਾਹਿਬ ਹੁਣ ਗੁਰੂ ਕਾ ਬਾਗ ਜਾਵਾਂਗੇ ਅਸੀਂ। ਥੱਕੇ ਤਾਂ ਨਹੀਂ ਹੈਗੇ?
ਨਹੀਂ, ਇੰਨੀ ਤਾਂ ਥਕਾਵਟ ਹੋਈ ਨਹੀਂ। ਖਿਚੜੀ ਖਾ ਲਈ, ਚਾਹ ਪੀ ਲਈ, ਹੋ ਗਏ ਕਾਇਮ।
ਹਾਂ, ਕਾਇਮ ਹੋ ਗਏ ਹੈਂ। ਚਲੋ ਵਧੀਆ। ਐਂ ਵੀ ਨਾਲੇ ਕਿਹੜਾ ਕੋਈ ਜ਼ਿਆਦਾ ਤੁਰਨਾ ਪਿਆ, ਬੈਠੇ ਬੈਠੇ ਪਹੁੰਚ ਗਏ ਹਰ ਜਗ੍ਹਾ ਤੇ ਆਪਾਂ।
ਵਧੀਆ ਜੀ ਲੱਗਦਾ।
ਚਲੋ ਬੈਠੋ ਕਰਾਂ ਚੱਲੀਏ। ਕਈ ਕਿਲੋਮੀਟਰ ਹੋਊਗਾ ਇਹ ਪੁਲ, ਹਨਾ? 10 ਕਿਲੋਮੀਟਰ ਲੰਬਾ ਚੌੜਾ ਹੈ। ਉੱਪਰ ਦੀ ਜਾਂਦਾ ਗੰਗਾ ਨਦੀ ਦੇ।
ਆਈ ਬਣੇ ਬਾਬਾ ਜੀ।
ਲਓ ਜੀ, ਪਹੁੰਚ ਗਏ ਜੀ ਗੁਰਦੁਆਰਾ ਸ੍ਰੀ ਗੁਰੂ ਕਾ ਬਾਗ।
ਹਾਂ।
ਆ ਜਾਓ, ਆ ਜਾਓ। ਗੁਰਦੁਆਰਾ ਸ੍ਰੀ ਗੁਰੂ ਕਾ ਬਾਗ, ਪਾਤਸ਼ਾਹੀ 9ਵੀਂ ਤੇ 10ਵੀਂ। ਇੱਥੇ ਗੁਰਦੁਆਰਾ ਗੁਰੂ ਕਾ ਬਾਗ ਵਿਖੇ ਸਰੋਵਰ ਵੀ ਬਣਿਆ ਹੋਇਆ, ਦੇਖੋ। ਸੰਗਤਾਂ ਬਹੁਤ ਪਹੁੰਚੀਆਂ ਹੋਈਆਂ ਇੱਥੇ ਵੀ। ਆ ਜਾਓ, ਆ ਜਾਓ। ਹਾਂਜੀ, ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਨਿੰਮ ਦੀ ਦਾਤਣ ਕਰਕੇ ਗੱਡੀ ਸੀਗੀ ਇੱਥੇ ਇਸ ਜਗ੍ਹਾ ਤੇ, ਤੇ ਨਿਸ਼ਾਨੀ ਉਸੇ ਦੀ ਹੈਗਾ, ਇਹ ਦਰਖਤ ਹੋ ਗਿਆ ਸੀ ਹਰਾ ਫਿਰ ਬਾਅਦ ਦੇ ਵਿੱਚ। ਆਹ ਦੇਖੋ, ਇੱਥੇ ਅੰਬਾਂ ਦੇ ਦਰਖਤ ਕਿੰਨੇ ਲੱਗੇ ਹੋਏ ਆ, ਸਾਰੇ ਬੂਟੇ ਲਾਏ ਹੋਏ ਆ ਦੇਖੋ।
ਸਾਰੇ ਬੂਟੇ ਲਾ ਰੱਖੇ ਛੋਟੇ ਛੋਟੇ।
पानी तो हुई है। वहाँ रखो। पानी अंदर दे दे मिट्टी। हाँ, ये पानी अंदर।
ਜਿੱਥੇ ਬਹਿਨੇ ਉੱਥੇ ਚਾਹ ਪੀਣ ਲੱਗ ਜਾਂਦੇ ਹੈ। ਉਹ ਚਾਹ ਪੀ ਰਹੀ ਇੱਥੇ ਦੇਖੋ। ਇਹ ਖੂਹ ਬਣਿਆ, ਇਹ ਖੂਹ ਜਿਹੜਾ ਪੁਰਾਣਾ।
ਅੰਦਰ ਜਾ ਕੇ ਲਾਈ ਜਾਂਦੇ ਨੇ।
ਵਾਪਸ ਆ ਗਏ ਜੀ, ਦੁਪਹਿਰ ਦਾ 1 ਵੱਜ ਗਿਆ, ਕਿਉਂਕਿ ਸ਼ਹਿਰ 'ਚ ਜਾਮ ਸੀ, ਥੋੜਾ ਬਾਹਰ ਦੀ ਲੈ ਕੇ ਆਇਆ ਬੰਦਾ। ਤੇ ਹੁਣ ਲੰਗਰ ਪ੍ਰਸ਼ਾਦਾ ਛਕਾਂਗੇ, ਫਿਰ ਥੋੜੀ ਦੇਰ ਰੈਸਟ ਕਰਾਂਗੇ। ਹਾਂਜੀ, ਗੁਰਦੁਆਰਾ ਬਾਰ ਲੀਲਾ ਸਾਹਿਬ ਮੈਣੀ ਸੰਗਤ, ਅੰਦਰ ਕੈਫੇਟੇਰੀਆ ਵੀ ਬਣਿਆ ਹੋਇਆ ਹੈ ਜੀ। ਮਤਲਬ ਜਿੱਥੇ ਕਮਰੇ ਬਣੇ ਹੋਏ ਰਿਹਾਇਸ਼ੀ, ਉੱਥੇ ਅੰਦਰ ਕੈਫੇਟੇਰੀਆ ਬਣਿਆ ਹੋਇਆ। ਤੇ ਸਾਹਮਣੇ ਵੇਟਿੰਗ ਏਰੀਆ, ਦੇਖੋ ਸਾਰੇ ਵੇਟ ਕਰ ਰਹੇ ਨੇ। ਰੂਮ ਵਗੈਰਾ ਸਾਹਮਣੇ ਉੱਥੇ ਰੂਮ ਮਿਲ ਜਾਂਦੇ ਆ, ਰਿਸੈਪਸ਼ਨ ਬਣੀ ਹੋਈ ਹੈ। ਹਾਂਜੀ, ਆਹ ਇਮਾਰਤ ਇੱਥੇ ਨਵੀਂ ਬਣੂਗੀ ਸਾਰੀ, ਪਹਿਲਾਂ ਬੇਸਮੈਂਟ ਬਣ ਰਹੀ ਆ ਦੇਖੋ, ਤੇ ਪਹਿਲਾਂ ਵੀ ਸਾਹਮਣੇ ਇਮਾਰਤ ਬਣੀ ਆ। ਮਤਲਬ ਅੱਜ ਗੱਲ ਕਰ ਰਹੇ ਸੀਗੇ ਬਾਬਾ ਜੀ ਸਤਨਾਮ ਸਿੰਘ ਜੀ, ਤਾਂ 200-250 ਕਮਰਾ ਕਹਿ ਰਹੇ ਸੀ ਇੱਥੇ ਬਣੂਗਾ ਐਕਸਟਰਾ ਹੋਰ, ਹਨਾ?
ਇੱਥੇ 200।
200 ਕਮਰਾ ਬਣੂ ਹਨਾ ਇੱਥੇ ਹੋਰ। ਹਾਂ, ਪਹਿਲਾਂ ਵੀ ਕਮਰੇ ਬਹੁਤ ਨੇਗੇ, ਕਿਉਂਕਿ ਸੰਗਤ ਬਹੁਤ ਆਉਂਦੀ ਹੈ ਨਾ ਅੱਜ ਕੱਲ੍ਹ, ਤੇ ਪਹਿਲਾਂ ਸੰਗਤ ਘੱਟ ਆਉਂਦੀ ਹੁੰਦੀ ਸੀ। 3 ਸਾਲ ਪਹਿਲਾਂ ਆਏ ਸੀ, ਉਦੋਂ ਬੜੇ ਆਸਾਨੀ ਨਾਲ ਕਮਰੇ ਮਿਲ ਜਾਂਦੇ ਸੀਗੇ ਸੰਗਤ ਨੂੰ, ਤੇ ਸੰਗਤ ਇੰਨੀ ਹੁੰਦੀ ਸੀ, ਬਹੁਤ ਘੱਟ ਹੁੰਦੀ ਸੀ। ਪਰ ਐਤਕੀ ਸੰਗਤ ਬਹੁਤ ਜ਼ਿਆਦਾ। ਪਿਛਲੀ ਵਾਰ ਵੀ ਆਏ ਸੀ ਅਸੀਂ ਜੂਨ ਜੁਲਾਈ ਚ ਮੈਨੂੰ ਲੱਗਦਾ, ਤੇ ਉਦੋਂ ਵੀ ਸੰਗਤ ਬਹੁਤ ਜ਼ਿਆਦਾ ਸੀਗੀ। ਚਲੋ ਲਓ ਜੀ, ਰੂਮ ਚ ਆ ਗਏ ਹੁਣ।
2 ਵਜੇ ਮੁੱਕ।
ਰੈਸਟ
2 ਵੱਜ ਗਏ ਸੀ, 6, 6:30 ਤੇ ਚਲੇ ਗਏ ਸੀ ਸਵੇਰੇ। 2 ਵੱਜ ਗਏ, ਅਸੀਂ 2 ਘੰਟੇ ਹੁਣ ਆਰਾਮ ਕਰਾਂਗੇ, ਫਿਰ ਅਸੀਂ ਜਾਵਾਂਗੇ ਤੇ ਦੇਖਦੇ ਵੀ ਸੇਵਾ ਕਰਾਈਏ ਜਾਂ ਕਥਾ ਸੁਣਨ ਜਾਵਾਂਗੇ ਨਾ ਉੱਧਰ।
ਇੱਧਰ ਵੀ ਬਸ ਦਿਖਾ ਰਹੇ ਆ ਬੜੇ ਮੇਨ।